ਪੰਜਾਬ ਦੇ ਵਿੱਚ ਕੋਈ ਕੰਮਕਾਰ ਨਹੀਂ ਮਿਲਿਆ ਤਾਂ ਫਿਰ ਆਪਣਾ ਹੀ ਕੰਮਕਾਰ ਜਿਹੜਾ ਖੋਲ੍ਹਣ ਦਾ ਮਨ ਬਣਾਇਆ। ਜਿਹੜੀ ਇਹ ਗੱਡੀ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਵਿੱਚ ਉਹ ਗੱਡੀ ਸੀ ਜਿੱਥੇ ਕਿ ਇਸ ਗੱਡੀ ਦੀ ਪੂਰੇ ਪੰਜਾਬ ਦੇ ਵਿੱਚ ਚੜ੍ਹਾਈ ਹੁੰਦੀ ਸੀ। ਪਛਾਣ ਨਹੀਂ ਆਉਂਦੀ। ਇਹ ਕੁਆਲਿਸ ਗੱਡੀ ਹੈ ਜਿਸ ਨੂੰ ਹੁਣ ਮੋਡੀਫਾਈ ਕਰਕੇ ਇੱਕ ਦੁਕਾਨ ਬਣਾ ਲਈ ਗਈ ਹੈ। ਬਾਹਰ 'ਚ ਜਾਣ ਦਾ ਮਨ ਨਹੀਂ ਮੰਨਿਆ ਹੈਗਾ ਜਾਂ ਫਿਰ ਉੱਥੇ ਜਾਣ ਦਾ ਕੋਈ ਮਨ ਪਲਾਨ ਨਹੀਂ ਬਣਾਇਆ?
ਬਾਹਰ ਜਾਣ ਦਾ ਬਸ ਜੀ ਇੰਨੇ ਪੈਸੇ ਨਹੀਂ ਹੈਗੇ ਤੇ ਵੀ ਆਪਾਂ ਬਾਹਰ ਜਾ ਸਕੀਏ। ਬਾਹਰ ਜਾਣ ਲਈ ਵੀਹ ਪੱਚੀ ਲੱਖ ਰੁਪਇਆ ਚਾਹੀਦਾ।
ਹੂੰ
ਵੀਹ ਪੱਚੀ ਲੱਖ ਜੇ ਹੋਊਗਾ ਤਾਂ ਬਾਹਰ ਜਾ ਸਕਾਂਗੇ।
ਹੂੰ
ਉਰੇ ਮੈਨੇ ਪੰਜ ਪੌਣੇ ਪੰਜ ਲੱਖ ਰੁਪਇਆ ਲਾ ਕੇ ਚੱਲ ਮੈਨੇ ਆਪਣਾ ਉਰੇ ਕੰਮ ਖੜ੍ਹਾ ਕਰ ਲਿਆ ਗਾ।
ਦੋਵੇਂ ਭਰਾ ਇਕੱਠੇ ਕੰਮ ਕਰਦੇ ਹੋ?
ਹਾਂਜੀ, ਦੋਨੇ ਇਕੱਠੇ ਕੰਮ।
ਅੱਛਾ, ਉਹ ਸਮਾਨ ਲੈਣ ਜਾਣੀ ਵਧੀਆ ਚੱਲ ਪਿਆ ਰੁਜ਼ਗਾਰ, ਗੁਜ਼ਾਰਾ ਹੋ ਜਾਂਦਾ?
ਹਾਂ ਜੀ ਹਾਂ, ਰੁਜ਼ਗਾਰ। ਹਾਂ ਜੀ ਹਾਂ, ਗੁਜ਼ਾਰਾ ਵਧੀਆ ਹੁੰਦਾ ਜੀ, ਵੀ ਮੈਂ ਕਮਾ ਲੈਂਦਾ ਜੀ ਪੰਜਾਹ।
ਬਾਕੀਆਂ ਦੇ ਬਾਕੀਆਂ ਦੇ ਨਾਲੋਂ ਵੱਖਰਾ ਕੀ ਦੇ ਰਹੇ ਹੋ? ਕਿਉਂਕਿ ਹੋਰ ਵੀ ਕਈ ਗੱਡੀਆਂ ਨੇ ਇੱਥੇ ਫਾਸਟ ਫੂਡ ਦੀਆਂ ਨੇ, ਤੁਸੀਂ ਵੀ ਲਾਇਆ, ਤੁਹਾਡੇ ਕੋਲ ਕੀ ਵੱਖਰਾ? ਕਿਉਂ ਤੁਹਾਡੇ ਕੋਲ ਲੋਕ ਆਉਣ, ਕਿਉਂ ਤੁਹਾਡੇ ਖਾਣੇ ਨੂੰ ਪਸੰਦ ਕਰਨ ਫਾਸਟ ਫੂਡ?
ਵੱਖਰਾ ਐਵੇਂ ਜੀ, ਆਪਾਂ ਵੀ ਚੀਜ਼ ਦਿੰਦੇ ਹਾਂ ਆਪਣੇ ਲਵੇ ਬੌਨ ਦੀ ਬੇਸ ਨੇ ਗੇ, ਵੀਵਾ ਦੀਆਂ ਸੋਸਾਂ ਨੇ, ਵੀ ਆਪਾਂ ਕੁਆਲਿਟੀ ਦਿੰਦੇ ਹਾਂ। ਅੱਜ ਕੱਲ੍ਹ ਕੁਆਲਿਟੀ ਦੇ ਨਾਲ, ਅੱਜ ਕੱਲ੍ਹ ਅਗਲਾ ਪੈਸੇ ਨਹੀਂ ਦੇਖਦਾ ਹੈਗਾ, ਅੱਜ ਕੱਲ੍ਹ ਕੁਆਲਿਟੀ ਦੇਖਦਾ ਵੀ ਕੁਆਲਿਟੀ ਵਧੀਆ ਬੰਦੇ ਦੀ।
ਹੂੰ
ਜਿਹੜਾ ਇੱਕ ਵਾਰੀ ਖਾ ਜਾਂਦਾ ਅਗਲਾ ਕਹਿੰਦਾ ਵੀ ਯਾਰ ਕੁਆਲਿਟੀ ਹੈਗੀ ਆ। ਇਹ ਐਵੇਂ ਸੀ ਕੁਝ ਕੁ ਮੇਰੇ ਭਰਾ ਦੇ ਉਹ ਸੀਗੇ ਵੀ ਆਪਾਂ ਗੱਡੀ ਲੈ ਲਈਏ। ਅਸੀਂ ਸੋਚਿਆ ਵੀ ਚੱਲ ਹੌਲੀ ਹੌਲੀ ਆਪਾਂ ਲੈ ਲਾਂਗੇ ਗੱਡੀ, ਕੰਮ ਚੱਲੇ, ਇੰਨੇ ਪੈਸੇ ਵੀ ਲਾਵਾਂਗੇ, ਕੰਮ ਚੱਲੇ ਨਾ ਚੱਲੇ।
ਹੂੰ
ਵੀ ਚੱਲ ਮੇਰਾ ਭਰਾ ਕਹਿੰਦਾ ਚੱਲ ਰਿਸਕ ਲੈ ਲੈਂਦੇ ਹਾਂ, ਇੱਕ ਵਾਰੀ ਦੇਖ ਲੈਂਦੇ ਹਾਂ, ਕੁਝ ਨਹੀਂ ਹੁੰਦਾ ਹੈਗਾ।
ਹੂੰ
ਬਸ ਫਿਰ ਸਾਨੇ ਜੀ ਆਹ ਕੰਮ ਕਰ ਲਿਆ ਦੋਨਾਂ ਭਰਾਵਾਂ ਨੇ ਸ਼ੁਰੂ, ਬਸ ਦੋਨੇ ਹੀ ਕਰਦੇ ਹਾਂ ਜੀ ਉਰੇ ਕੰਮ।
ਦੋਨੇ ਇਕੱਠੇ ਭਰਾ ਕੰਮ ਜ਼ਮੀਨ।
ਹਾਂਜੀ, ਦੋਨੇ ਇਕੱਠੇ ਭਰਾ ਕਰਦੇ ਹਾਂ ਜੀ। ਦਿਨੇ ਮੈਂ ਖੜ੍ਹਦਾ ਜੀ, ਉਹ ਪਟਿਆਲੇ ਜਾਂਦਾ ਸਮਾਨ ਲੈਣ, ਅਤੇ ਸ਼ਾਮ ਨੂੰ ਉਹ ਖੜ੍ਹਦਾ ਜੀ ਆਪ।
ਹੂੰ ਹੂੰ ਸਾਡੇ ਨਾਲ ਇੱਕ ਪੰਜਾਬ ਦਾ ਗੱਭਰੂ ਗੁਰਪ੍ਰੀਤ ਸਿੰਘ ਆ, ਜਿਨ੍ਹਾਂ ਨੇ ਬੀਏ ਤੱਕ ਪੜ੍ਹਾਈ ਕੀਤੀ ਹੋਈ ਆ, ਪਰ ਜਦੋਂ ਹੁਣ ਪੰਜਾਬ ਦੇ ਵਿੱਚ ਕੋਈ ਕੰਮਕਾਰ ਨਹੀਂ ਮਿਲਿਆ ਤਾਂ ਫਿਰ ਆਪਣਾ ਹੀ ਕੰਮਕਾਰ ਜਿਹੜਾ ਖੋਲ੍ਹਣ ਦਾ ਮਨ ਬਣਾਇਆ। ਜਿਹੜੀ ਇਹ ਗੱਡੀ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਦੇ ਵਿੱਚ ਉਹ ਗੱਡੀ ਸੀ ਜਿੱਥੇ ਕਿ ਇਸ ਗੱਡੀ ਦੀ ਪੂਰੇ ਪੰਜਾਬ ਦੇ ਵਿੱਚ ਚੜ੍ਹਾਈ ਹੁੰਦੀ ਸੀ। ਪਛਾਣ ਨਹੀਂ ਆਉਂਦੀ। ਇਹ ਕੁਆਲਿਸ ਗੱਡੀ ਹੈ ਜਿਸ ਨੂੰ ਹੁਣ ਮੋਡੀਫਾਈ ਕਰਕੇ ਇੱਕ ਦੁਕਾਨ ਬਣਾ ਲਈ ਗਈ ਹੈ। ਫੂਡ ਦਾ ਕਾਰੋਬਾਰ ਇਸ ਪੰਜਾਬ ਦੇ ਗੱਭਰੂ ਨੇ ਆਰੰਭ ਕੀਤਾ, ਜਿੱਥੇ ਕਿ ਪੰਜਾਬ ਦੇ ਨੌਜਵਾਨ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲਾ ਕੇ ਕੈਨੇਡਾ, ਅਮਰੀਕਾ ਦੇ ਵਿੱਚ ਜਾ ਕੇ ਇਸੇ ਤਰ੍ਹਾਂ ਜਾਂਦਾ ਫਿਰ ਸਟੋਰਾਂ 'ਚ ਕੰਮ ਕਰਨਾ ਪੈਂਦਾ ਹੈ ਜਾਂ ਫਿਰ ਖੇਤਾਂ 'ਚ ਕੰਮ ਕਰਨਾ ਪੈਂਦਾ। ਪਰ ਪੰਜਾਬ ਦੇ ਇਸ ਗੱਭਰੂ ਨੇ ਆਪਣੇ ਭਰਾ ਦੇ ਨਾਲ ਮਿਲ ਕੇ ਜਿਹੜਾ ਸੰਗਰੂਰ ਬਾਈਪਾਸ ਆ, ਸੰਗਰੂਰ ਨੂੰ ਇਹ ਰੋਡ ਜਾਂਦਾ, ਇੱਥੇ ਆਪਣਾ ਜਿਹੜਾ ਕਾਰੋਬਾਰ ਆਰੰਭ ਕਰ ਦਿੱਤਾ। ਇਹਦਾ ਭਰਾ ਚੰਗੇ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ, ਉੱਥੋਂ ਕੰਮ ਸਿੱਖਿਆ, ਉਸ ਤੋਂ ਬਾਅਦ ਇਸ ਖੇਤੇ ਨੂੰ ਅਪਣਾਇਆ। ਜ਼ਮੀਨ ਬਿਲਕੁਲ ਵੀ ਨਹੀਂ ਹੈ ਤਾਂ ਇਸ ਦੇ ਸਹਾਰੇ ਹੁਣ ਆਪਣਾ ਗੁਜ਼ਾਰਾ ਜਿਹੜਾ ਕਰਦੇ ਨੇ। ਬਾਈ ਜੀ, ਇਹ ਕਿਹੜੀ ਗੱਡੀ ਆ, ਕਦੋਂ ਤਿਆਰ ਕਰਵਾਈ, ਕਿਵੇਂ ਆਇਆ ਮਨ ਦੇ ਵਿੱਚ ਇਸ ਤਰ੍ਹਾਂ ਗੱਡੀ ਤਿਆਰ ਕਰਕੇ ਆਪਾਂ ਨੇ ਕੰਮ ਸ਼ੁਰੂ ਕਰਨਾ?
ਇਹੀ ਮੇਰਾ ਜਿਹੜਾ ਵੱਡਾ ਭਰਾ ਹੈਗਾ, ਉਹ ਕੰਮ ਕਰਦਾ ਸੀਗਾ ਕੈਫੇ 'ਚ ਪਟਿਆਲੇ, ਅਤੇ ਉਹਨੇ ਉੱਥੋਂ ਕੰਮ ਸਿੱਖਿਆ।
ਹੂੰ
ਚੱਲ ਪੰਜ ਸਾਲ ਲਾਏ ਜੀ ਉਹਨੇ, ਪੰਜ ਸਾਲ ਲਾ ਕੇ ਉਹਨੇ ਸੋਚਿਆ ਵੀ ਚੱਲ ਆਪਾਂ ਆਪਣਾ ਕੰਮ ਕਰ ਦਿਆਂਗੇ।
ਹੂੰ
ਉਹਨੂੰ ਮੈਂ ਕਿਹਾ ਵੀ ਚੱਲ ਠੀਕ ਆ, ਕਰ ਲੈਂਦੇ ਹਾਂ ਆਪਾਂ ਆਪਣਾ ਕੰਮ।
ਹੂੰ
ਫਿਰ ਸਾਨੇ ਜੀ ਆਹ ਗੱਡੀ ਦੀ ਪਲੈਨਿੰਗ ਬਣਾਈ ਵੀ ਆਪਾਂ ਗੱਡੀ ਲੈਂਦੇ ਹਾਂ ਕੁਆਲਿਸ। ਪਹਿਲਾਂ ਸਲਾਹ ਸੀ ਬੱਸ ਲੈਣ ਦੀ ਵੀ ਚੱਲ ਬੱਸ ਲੈ ਕੇ ਉਹ ਮੋਡੀਫਾਈ ਕਰਾ ਲੈਂਦੇ ਹਾਂ।
ਅੱਛਾ। ਹੂੰ
ਫਿਰ ਸੋਚਿਆ ਵੀ ਇੰਨੇ ਆਪਣੇ ਲਈ ਪੈਸੇ ਨਹੀਂ ਹੈਗੇ, ਆਪਾਂ ਕਿਵੇਂ ਕਰਾ ਲਾਂਗੇ।
ਹੂੰ
ਫਿਰ ਆਪਾਂ ਨੇ ਆਹ ਕੁਆਲਿਸ ਗੱਡੀ ਲਿੱਤੀ ਸੀ ਮੈਨੇ।
ਕਿੰਨੇ ਮਾਡਲ ਹੈ ਕੁਆਲਿਸ ਗੱਡੀ ਜਿਹੜੀ ਖਰੀਦੀ?
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ।
ਕਿਸੇ ਤੋਂ ਕਿੱਥੋਂ ਖਰੀਦੀ ਫਿਰ ਇਹ?
ਇਹ ਗੱਜੂ ਮਾਜਰਾ, ਪਿੰਡ ਗੱਜੂ ਮਾਜਰੇ ਤੋਂ ਖਰੀਦੀ ਆ ਜੀ।
ਅੱਛਾ, ਫਿਰ ਇਹ ਸਾਰਾ ਜਿਹੜਾ ਉੱਪਰਲਾ ਤਾਮਝਾਮ ਆ, ਜਿਹੜੀ ਛੱਤ ਲਵਾਈ ਆ, ਚਾਦਰ ਲਵਾਈ ਆ, ਕਿੱਥੋਂ ਤਿਆਰ ਕਰਵਾਈ ਆ ਇਹ?
ਇਹ ਜੀ ਆਪਣਾ ਪਟਿਆਲਾ ਹੀਰਾ ਬਾਗ, ਹੀਰਾ ਬਾਗ ਤੋਂ ਕਰਵਾਈ ਹੈ ਜੀ ਤਿਆਰ, ਜਿੱਥੇ ਟਰੱਕਾਂ ਦੀਆਂ ਬਾਡੀਆਂ ਲੱਗਦੀਆਂ ਨੇਗੇ।
ਹੂੰ। ਕਿੰਨਾ ਖਰਚਾ ਇਹਦੇ ਉੱਪਰ ਆ ਗਿਆ?
ਇਹਦੇ ਉੱਤੇ ਖਰਚਾ ਆ ਗਿਆ ਜੀ ਮੇਰਾ ਪੌਣੇ ਪੰਜ ਲੱਖ ਰੁਪਇਆ ਲੱਗ ਗਿਆ ਸੀਗਾ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਕਾਰੋਬਾਰ ਕਰਦੇ ਨੂੰ ਇੱਥੇ?
ਇਹ ਕਾਰੋਬਾਰ ਕਰਦੇ ਨੂੰ ਜੀ ਮੈਨੂੰ ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂਜੀ।
ਪੜ੍ਹਾਈ ਕਿੰਨੇ ਤੱਕ ਤੁਸੀਂ ਕਿੰਨੇ ਤੱਕ ਪੜ੍ਹੇ ਹੋ ਫਿਰ?
ਪੜ੍ਹਾਈ ਮੈਂ ਬੀ ਏ ਕਰੀ ਹੋਈ ਆ ਮਹਿੰਦਰਾ ਕਾਲਜ ਪਟਿਆਲਾ ਤੋਂ।
ਫਿਰ ਉਸ ਤੋਂ ਬਾਅਦ ਅੱਗੇ ਪੜ੍ਹਨ ਦਾ ਮਨ ਨਹੀਂ ਕਰਿਆ?
ਉਸ ਤੋਂ ਬਾਅਦ ਪੜ੍ਹ ਮਨ ਤਾਂ ਕਰਿਆ ਨਹੀਂ ਹੈਗਾ ਜੀ, ਆਪਣਾ ਬਿਜ਼ਨਸ ਕਰਨ ਦਾ ਸੋਚਿਆ ਵੀ ਆਪਣਾ ਬਿਜ਼ਨਸ ਕਰਦੇ ਹਾਂ। ਪੜ੍ਹ ਪੜ੍ਹ ਕੇ ਤਾਂ ਕੋਈ ਨੌਕਰੀ ਤਾਂ ਮਿਲਣੀ ਨਹੀਂ ਹੈਗੀ, ਵੀ ਆਪਾਂ ਇੰਨੇ ਹੈ ਨਹੀਂ ਵੀ ਆਪਾਂ ਅੱਗੇ ਪੜ੍ਹੀਏ, ਪੈਸੇ ਲਾਈਏ ਜੀ ਹੋਰ।
ਹੂੰ।
ਤਾਂ
ਕਈ ਵਾਰ ਮਨ ਦੇ ਵਿੱਚ ਇੰਝ ਨਹੀਂ ਆਇਆ ਕਿ ਜਿਸ ਤਰ੍ਹਾਂ ਪੰਜਾਬ ਦੇ ਨੌਜਵਾਨ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਬਾਹਰ ਜਾ ਰਹੇ ਨੇ ਲਾ ਕੇ, ਵੀ ਬਾਹਰ ਚਲੇ ਜਾਈਏ, ਬਾਹਰ 'ਚ ਜਾਣ ਦਾ ਮਨ ਨਹੀਂ ਮੰਨਿਆ ਹੈਗਾ ਜਾਂ ਫਿਰ ਉੱਥੇ ਜਾਣ ਦਾ ਕੋਈ ਮਨ ਪਲਾਨ ਨਹੀਂ ਬਣਾਇਆ?
ਬਾਹਰ ਜਾਣ ਦਾ ਬਸ ਜੀ ਇੰਨੇ ਪੈਸੇ ਨਹੀਂ ਹੈਗੇ ਤੇ ਵੀ ਆਪਾਂ ਬਾਹਰ ਜਾ ਸਕੀਏ। ਬਾਹਰ ਜਾਣ ਲਈ ਵੀਹ ਪੱਚੀ ਲੱਖ ਰੁਪਇਆ ਚਾਹੀਦਾ, ਵੀਹ ਪੱਚੀ ਲੱਖ ਜੇ ਹੋਊਗਾ ਤਾਂ ਬਾਹਰ ਜਾ ਸਕਾਂਗੇ।
ਹੂੰ। ਹੂੰ। ਹੂੰ।
ਉਰੇ ਮੈਨੇ ਪੰਜ ਪੌਣੇ ਪੰਜ ਲੱਖ ਰੁਪਇਆ ਲਾ ਕੇ ਚੱਲ ਮੈਨੇ ਆਪਣਾ ਉਰੇ ਕੰਮ ਖੜ੍ਹਾ ਕਰ ਲਿਆ ਗਾ।
ਦੋਵੇਂ ਭਰਾ ਇਕੱਠੇ ਕੰਮ ਕਰਦੇ ਹੋ?
ਹਾਂਜੀ, ਦੋਨੇ ਇਕੱਠੇ ਕੰਮ।
ਅੱਛਾ, ਉਹ ਸਮਾਨ ਲੈਣ ਗਏ ਨੇ ਅੱਜ ਬਾਜ਼ਾਰ।
ਉਹ ਸਮਾਨ ਲੈਣ ਗਏ ਨੇ ਜੀ ਪਟਿਆਲੇ ਤੋਂ, ਡੇਲੀ ਸਮਾਨ ਆਉਂਦਾ ਜੀ ਗੱਡੀ ਦਾ।
ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾਉਂਦੇ ਤੁਸੀਂ ਇਸ ਰੈਸਟੋਰੈਂਟ ਵਾਂਗ ਜਿਹੜਾ ਬਣਾਇਆ?
ਅਸੀਂ ਜਿਵੇਂ ਆਪਣਾ ਜਿਵੇਂ ਜਿਹੜੇ ਰੈਸਟੋਰੈਂਟ 'ਚ ਮਿਲਦੀਆਂ ਨੇ, ਜਿਵੇਂ ਬਰਗਰ ਹੋ ਗਿਆ, ਪਾਸਤਾ ਹੋ ਗਿਆ, ਸੈਂਡਵਿਚ ਹੋ ਗਿਆ, ਸਪਰਿੰਗ ਰੋਲ, ਮੋਮਸ, ਰੈਪ ਵੀ ਐਰਾ ਵਗੈਰਾ ਸਭ ਬਣਾਉਂਦੇ ਹਾਂ, ਵੀ ਜਿਹੜੇ ਲੋਕ ਮੰਗਦੇ ਨੇ ਆਪਾਂ ਤੋਂ ਚੀਜ਼ ਵੀ ਆਹ ਚੀਜ਼ ਹੈਗੀ ਆ, ਉਹੀ ਚੀਜ਼ ਹੈ ਜੀ।
ਹੂੰ। ਹੂੰ।
ਸਭ ਹੋ ਗਿਆ ਜਿਵੇਂ।
ਹੂੰ। ਰੁਝਾਨ ਕਿੰਨਾ ਕੁ ਕਿਵੇਂ ਮਿਲਿਆ ਲੋਕਾਂ ਦਾ, ਰਿਸਪੌਂਸ ਵਧੀਆ ਮਿਲ ਰਿਹਾ? ਕਿੰਨੇ ਕੁ ਸਮਾਂ ਤੁਹਾਨੂੰ ਇਸ ਕਰਦੇ ਨੂੰ ਹੋ ਗਿਆ?
ਹਾਂਜੀ, ਬਸ ਵੀ ਇੰਨਾ ਕੁ ਹੈਗਾ ਵੀ ਜਿਹੜਾ ਇੱਕ ਵਾਰੀ ਖਾ ਜਾਂਦਾ ਵੀ ਮੁੜ ਕੇ ਆਉਂਦਾ ਆਪਣੇ ਕੋਲ।
ਅੱਛਾ,
ਅਗਲਾ ਕਹਿੰਦਾ ਯਾਰ ਬਾਕੀ ਗੱਲਬਾਤ ਹੈਗੀ ਆ। ਆਪਣੇ ਲਈ ਬੀਵਾ ਦੀ ਸੋਸਾਂ ਨਹੀਂ ਸੀ, ਬੀਵਾ ਦਾ ਬ੍ਰਾਂਡ ਆ, ਬੀਵਾ ਦੀ ਸੋਸਾਂ ਵਰਤਦੇ ਆਪਾਂ।
ਅੱਛਾ,
ਨੌ ਸੋਸਾਂ ਨੇ ਆਪਣੇ ਲਵੇ, ਨੌ ਦੀਆਂ ਨੌ ਬੀਵਾ ਦੀਆਂ ਨੇ।
ਹਾਂ, ਜਣੀ ਵਧੀਆ ਚੱਲ ਪਿਆ ਰੁਜ਼ਗਾਰ, ਗੁਜ਼ਾਰਾ ਹੋ ਜਾਂਦਾ?
ਹਾਂ ਜੀ ਹਾਂ, ਰੁਜ਼ਗਾਰ ਹਾਂ ਜੀ ਹਾਂ, ਗੁਜ਼ਾਰਾ ਵਧੀਆ ਹੁੰਦਾ ਜੀ। ਵੀ ਮੈਂ ਕਮਾ ਲੈਂਦਾ ਜੀ ਪੰਜਾਹ।
ਬਾਕੀਆਂ ਦੇ ਬਾਕੀਆਂ ਦੇ ਨਾਲੋਂ ਵੱਖਰਾ ਕੀ ਦੇ ਰਹੇ ਹੋ? ਕਿਉਂਕਿ ਹੋਰ ਵੀ ਕਈ ਗੱਡੀਆਂ ਨੇ ਇੱਥੇ ਫਾਸਟ ਫੂਡ ਦੀਆਂ ਨੇ, ਤੁਸੀਂ ਵੀ ਲਾਇਆ, ਤੁਹਾਡੇ ਕੋਲ ਕੀ ਵੱਖਰਾ? ਕਿਉਂ ਤੁਹਾਡੇ ਕੋਲ ਲੋਕ ਆਉਣ, ਕਿਉਂ ਤੁਹਾਡੇ ਖਾਣੇ ਨੂੰ ਪਸੰਦ ਕਰਨ ਫਾਸਟ ਫੂਡ?
ਵੱਖਰਾ ਐਵੇਂ ਜੀ ਆਪਾਂ ਵੀ ਚੀਜ਼ ਦਿੰਦੇ ਹਾਂ ਆਪਣੇ ਲਵੇ, ਬੌਨ ਦੀ ਬੇਸ ਨੇਗੇ, ਬੀਵਾ ਦੀਆਂ ਸੋਸਾਂ ਨੇ, ਵੀ ਆਪਾਂ ਕੁਆਲਿਟੀ ਦਿੰਦੇ ਹਾਂ। ਅੱਜ ਕੱਲ੍ਹ ਕੁਆਲਿਟੀ ਦੇ ਨਾਲ, ਅੱਜ ਕੱਲ੍ਹ ਅਗਲਾ ਪੈਸੇ ਨਹੀਂ ਦੇਖਦਾ ਹੈਗਾ, ਅੱਜ ਕੱਲ੍ਹ ਕੁਆਲਿਟੀ ਦੇਖਦਾ ਵੀ ਕੁਆਲਿਟੀ ਵਧੀਆ ਬੰਦੇ ਦੀ।
ਹੂੰ।
ਜਿਹੜਾ ਇੱਕ ਵਾਰੀ ਖਾ ਜਾਂਦਾ ਅਗਲਾ ਕਹਿੰਦਾ ਵੀ ਯਾਰ ਕੁਆਲਿਟੀ ਹੈਗੀ ਆ।
ਸਿੱਧੂ ਮੂਸੇਵਾਲੇ ਦੀ ਵੀ ਤਸਵੀਰ ਲਗਾਈ ਹੈ ਇਧਰਲੇ ਪਾਸੇ, ਸਿੱਧੂ ਮੂਸੇਵਾਲੇ ਦੇ ਵੀ ਫੈਨ ਹੋ ਪੱਕੇ?
ਹਾਂ ਜੀ ਹਾਂ।
ਕਿ ਨਾਲ ਉਹਨਾਂ ਦੀ ਕਿਸ ਕਿਸ ਦੀ ਤਸਵੀਰ ਆ?
ਉਹ ਜੀ ਟੂ ਪਾਕ ਨੇ।
ਟੂਪਾਕ ਨੇ। ਅੱਛਾ, ਸਿੱਧੂ ਮੂਸੇਵਾਲੇ ਨੂੰ ਸੁਣਦੇ ਸੀ ਤਾਂ ਹੀ ਗੱਡੀ ਦੇ ਨਾਲ ਹੀ ਰੱਖਿਆ।
ਹਾਂਜੀ ਹਾਂਜੀ ਹਾਂ, ਫੁੱਲ ਜੀ। ਹਾਂ ਜੀ, ਗੱਡੀ ਇਹ ਤਾਂ ਹੀ ਲਵਾਈ ਆ ਜੀ ਫੋਟੋ ਉਰੇ।
ਹੂੰ। ਹੂੰ। ਕਿੰਨੇ ਕਿਲੋਮੀਟਰ ਪਿੰਡ ਤੁਹਾਡਾ ਪੈ ਜਾਂਦਾ ਜਿਹੜਾ ਇੱਥੋਂ ਤੁਸੀਂ ਕੰਮ ਕਰਨ ਇੱਥੇ ਆਉਂਦੇ?
ਉਰੋਂ ਹੀ ਪੈ ਜਾਂਦਾ ਦੋ ਕੁ ਕਿਲੋਮੀਟਰ ਪਿੰਡ।
ਦੋ ਕਿਲੋਮੀਟਰ ਪੈ ਜਾਂਦਾ, ਨੇੜੇ ਹੀ ਹੈ ਜਾਣੀ।
ਹਾਂਜੀ ਹਾਂ। ਹਾਂਜੀ ਹਾਂ।
ਤੇ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾਉਣੇ ਆ, ਜਿਹੜਾ ਇਹ ਫੂਡ ਦਾ ਟਰੱਕ ਆ, ਜਿਹੜਾ ਫੂਡ ਕਿੰਗ ਨਾਮ ਇਸ ਦਾ ਦਿੱਤਾ ਗਿਆ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸੌਸ ਨੇ ਉਹ ਰੱਖੀਆਂ ਗਈਆਂ ਨੇ, ਤਮਾਮ ਫਾਸਟ ਫੂਡ ਬਰਗਰ ਹੈ, ਸੈਂਡਵਿਚ ਹੈ, ਪੀਜ਼ਾ ਹੈ, ਸਪਰਿੰਗ ਰੋਲ, ਮੋਮਸ, ਪਾਸਤਾ ਤੇ ਹੋਰ ਤਮਾਮ ਚੀਜ਼ਾਂ ਨੇ। ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ, ਬੜੀ ਹੀ ਫਰੈਸ਼ ਤਰੀਕੇ ਦੇ ਨਾਲ, ਬੜੀਆਂ ਹੀ ਤਾਜ਼ੀਆਂ ਜਿਹੜੀਆਂ ਚੀਜ਼ਾਂ ਨੇ, ਨੌਜਵਾਨਾਂ ਜਿਹੜਾ ਇਹ ਪੰਜਾਬ ਦਾ ਗੱਭਰੂ ਬਣਾ ਰਿਹਾ। ਮਨ ਦੇ ਵਿੱਚ ਜਿਹੜਾ ਸੈੱਟ ਹੋਣ ਦਾ ਜਿਹੜਾ ਮਨ ਦੇ ਵਿੱਚ ਚੱਲ ਰਿਹਾ ਕਿ ਇਸੇ ਕਾਰੋਬਾਰ ਤੇ ਜਿਹੜਾ ਆਪਣਾ ਭਵਿੱਖ ਸੈੱਟ ਕਰਨਾ, ਇਸੇ ਕਾਰੋਬਾਰ ਤੇ ਆਪਣਾ ਪਰਿਵਾਰ ਚਲਾਉਣਾ ਹੈ। ਹੋਰ ਕੀ ਮਨ ਮਨ ਦੇ ਵਿੱਚ ਚੱਲ ਰਿਹਾ? ਇਹ ਕਿੱਥੋਂ ਸਿੱਖਿਆ ਸੀ, ਕਿੱਥੋਂ ਦੇਖਿਆ ਸੀ ਕਿ ਇਸ ਤਰ੍ਹਾਂ ਗੱਡੀ ਤਿਆਰ ਕਰੀਏ, ਆਪਣੇ ਘਰ ਦਾ ਗੁਜ਼ਾਰਾ ਫਿਰ ਚੱਲ ਸਕਦਾ, ਫਿਰ ਕਾਰੋਬਾਰ ਅੱਗੇ ਵੱਧ ਸਕਦਾ?
ਇਹੀ ਐਵੇਂ ਸੀ ਕੁਝ ਕੁ ਮੇਰੇ ਭਰਾ ਦੇ ਉਹ ਸੀਗੇ ਵੀ ਆਪਾਂ ਗੱਡੀ ਲੈ ਲਈਏ।
ਹੂੰ
ਅਸੀਂ ਸੋਚਿਆ ਵੀ ਚੱਲ ਹੌਲੀ ਹੌਲੀ ਆਪਾਂ ਲੈ ਲਾਂਗੇ ਗੱਡੀ, ਕੰਮ ਚੱਲੇ ਇੰਨੇ ਪੈਸੇ ਵੀ ਲਾਵਾਂਗੇ, ਕੰਮ ਚੱਲੇ ਨਾ ਚੱਲੇ, ਵੀ ਚੱਲ ਮੇਰਾ ਭਰਾ ਕਹਿੰਦਾ ਚੱਲ ਰਿਸਕ ਲੈ ਲੈਂਦੇ ਹਾਂ, ਇੱਕ ਵਾਰੀ ਦੇਖ ਲੈਂਦੇ ਹਾਂ, ਕੁਝ ਨਹੀਂ ਹੁੰਦਾ ਹੈਗਾ।
ਹੂੰ ਹੂੰ
ਬਸ ਫਿਰ ਸਾਨੇ ਆਹ ਕੰਮ ਕਰ ਲਿਆ ਦੋਨਾਂ ਭਰਾਵਾਂ ਨੇ ਸ਼ੁਰੂ, ਬਸ ਦੋਨੇ ਹੀ ਕਰਦੇ ਹਾਂ ਜੀ ਉਰੇ ਕੰਮ।
ਹੂੰ ਦੋਨੇ ਇਕੱਠੇ ਭਰਾ ਕੰਮ ਕਰਦੇ।
ਹਾਂ ਜੀ, ਦੋਨੇ ਇਕੱਠੇ ਭਰਾ ਕਰਦੇ ਹਾਂ ਜੀ। ਦਿਨੇ ਮੈਂ ਖੜ੍ਹਦਾ ਜੀ, ਉਹ ਪਟਿਆਲੇ ਜਾਂਦਾ ਸਮਾਨ ਲੈਣ, ਅਤੇ ਸ਼ਾਮ ਨੂੰ ਉਹ ਖੜ੍ਹਦਾ ਜੀ ਆਪ।
ਜ਼ਮੀਨ ਹੂੰ ਹੂੰ ਜ਼ਮੀਨ ਕਿੰਨੀ ਕੁ ਹੈ ਤੁਹਾਡੇ ਲਵੇ ਜ਼ਮੀਨ? ਇਸ ਤੋਂ ਇਲਾਵਾ ਕੋਈ ਹੋਰ ਸੋਰਸ ਹੈ?
ਜ਼ਮੀਨ ਜ਼ਮੀਨ ਨਹੀਂ ਹੈਗੀ, ਬਸ ਆਪਣੇ ਲਵੇ ਆਪਣਾ ਘਰ ਘਰ ਆ ਬਸ।
ਹੂੰ ਘਰ ਘਰ ਹੈ।
ਹਾਂ, ਘਰ ਘ ਦੋ ਦੋ ਮਕਾਨ ਨੇ ਆਪਣੇ, ਬਸ ਦੋ ਮਕਾਨ ਮਕਾਨ ਨੇ ਆਪਣੇ ਕੋਲ।
ਆਪਦੇ ਪੈਸੇ ਕਰਜ਼ਾ ਤਾਂ ਨਹੀਂ ਚੱਕਣਾ ਪਿਆ ਜਦੋਂ ਤਿਆਰ ਕੀਤੀ ਹੈ?
ਨਾ ਨਾ ਨਾ, ਕੋਈ ਕਰਜ਼ਾ ਨਹੀਂ ਚੱਕਣਾ ਪਿਆ ਜੀ।
ਹਾਂ,
ਵੀ ਲੋਨ ਲਿੱਤਾ ਸੀਗਾ ਦੋ ਕੁ ਲੱਖ ਰੁਪਇਆ ਬੈਂਕ ਦੇ ਵਿੱਚੋਂ, ਵੀ ਉਹ ਉਤਰ ਗਿਆ ਆਪਣਾ, ਹੁਣ ਵੀ ਆਪਾਂ ਫਰੀ ਹਾਂ।
ਅੱਛਾ, ਲੋਕ ਜਾਣੀ ਕਿ ਦੋ ਲੱਖ ਲੋਨ ਲੈ ਕੇ ਗੱਡੀ ਤਿਆਰ ਕਰਾ ਲਈ, ਸਾਰਾ ਕੁਝ ਸੈਟਅਪ।
ਹਾਂ, ਨਾ ਜੀ, ਦੋ ਲੱਖ ਹੈਗਾ ਸੀਗਾ ਆਪਣੇ ਕੋਲ, ਤਿੰਨ ਤਿੰਨ ਲੱਖ ਹੈਗਾ ਸੀਗਾ, ਦੋ ਲੱਖ ਚੱਲ ਪੰਜਾਹ ਸੱਠ ਹਜ਼ਾਰ ਪਿੰਡ ਚੋਂ ਦੇ ਦਿੰਦਾ ਕੋਈ, ਵੀ ਚੱਲ ਕੋਈ ਨਾ ਲੈ ਲਾ ਯਾਰ, ਹੈ ਨੀ।
ਹੂੰ ਹੂੰ ਹੂੰ
ਐਵੇਂ ਬਸ ਪੈਸੇ ਫੜ ਤੁੜ ਕੇ ਤਿਆਰ ਕਰਾਈ ਆ ਆਪਣਾ, ਹੁਣ ਵੀ ਆਪਾਂ ਫਰੀ ਹਾਂ ਜੀ।
ਜਾਣੀ ਕਿ ਇਹ ਉਸੇ ਉਹ ਕਰਜ਼ਾ ਇੱਕ ਵਾਰ ਲੈਣਾ ਪਿਆ, ਚਲੋ ਮੰਨ ਲੈਂਦੇ ਆ, ਉਸ ਤੋਂ ਬਾਅਦ ਇਸ ਤੇ ਕਮਾਈ ਕਰਕੇ ਸਾਰਾ ਉਤਾਰਤਾ।
ਹਾਂ ਜੀ, ਸਾਰਾ ਉਤਾਰਤਾ ਜੀ।
ਹੁਣ ਫ੍ਰੀ ਹੋ, ਬਿਲਕੁਲ ਫ੍ਰੀ ਮਾਈਂਡ।
ਹਾਂ, ਛੇ ਮਹੀਨਿਆਂ 'ਚ ਫਰੀ ਕਰਤਾ ਜੀ ਗੱਡੀ ਨੇ ਜੀ।
ਅੱਛਾ,
ਹਾਂ ਜੀ, ਛੇ ਮਹੀਨੇ ਦੇ ਵਿੱਚ ਕਰਜ਼ਾ ਉਤਰ ਗਿਆ ਸੀਗਾ।
ਤੁਹਾਡੀ ਕਿੰਨੀ ਉਮਰ ਹੈ?
ਮੇਰੀ ਪੱਚੀ ਸਾਲ ਆ ਜੀ।
ਫਿਰ ਬੀਏ ਤੋਂ ਬਾਅਦ ਫਿਰ ਹੁਣ ਇਹੀ ਇਹੀ ਕਾਰੋਬਾਰ ਆਪਦੀ ਕਰਨਾ ਕੰਮ ਸੈੱਟ?
ਹਾਂ ਜੀ ਹਾਂ, ਆਪਦੇ ਹੀ ਕਰਨਾ ਆਪਾਂ, ਹੋਰ ਵਧਾਵਾਂਗੇ ਜੀ ਕੰਮ।
ਅੱਛਾ,
ਹਾਂ ਜੀ, ਵੀ ਹੋਰ ਐਟਮਾਂ ਵਧਾਵਾਂਗੇ, ਬੰਦੇ ਵੀ ਚੱਲ ਐਵੇਂ ਵੀ ਚੱਲ ਇੱਕ ਅੱਧੀ ਹੋਰ ਲੈ ਲਾਂਗੇ, ਤਿਆਰ ਕਰਾ ਲਾਂਗੇ।
ਕੁਆਲਿਟੀ ਵਾਕਿਆ ਨੂੰ ਵੱਖਰੀ ਹੈ, ਕੁਆਲਿਟੀ ਵੱਲ ਧਿਆਨ ਦਿੰਦੇ ਹੋ ਕਿਉਂਕਿ ਕਿਉਂਕਿ ਅੱਜ ਕੱਲ੍ਹ ਜਿਹੜੇ ਲੋਕ ਨੇ, ਜਿਹੜੇ ਖਾਣ ਪੀਣ ਦੇ ਸ਼ੌਕੀਨ ਨੇ ਫਾਸਟ ਫੂਡ, ਉਹ ਕੁਆਲਿਟੀ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ, ਕੁਆਲਿਟੀ ਨੂੰ ਜ਼ਿਆਦਾ ਪਹਿਲ ਦਿੰਦੇ ਨੇ, ਤਾਂ ਕਿ ਉਹ ਕਹਿੰਦੇ ਵੀ ਰੇਟ ਚਾਹੇ ਬੇਸ਼ੱਕ ਵੱਧ ਹੋਵੇ, ਕੁਆਲਿਟੀ ਹੋਣੀ ਚਾਹੀਦੀ ਹੈ।
ਕੁਆ ਹਾਂ ਜੀ, ਕੁਆਲਿਟੀ ਸਾਰਿਆਂ ਨਾਲੋਂ ਵੱ- ਹਾਂਜੀ ਹਾਂ। ਹਾਂਜੀ ਹਾਂ, ਇਹ ਤਾਂ ਹੈ ਜੀ, ਕੁਆਲਿਟੀ ਹੋਈ ਦੀ ਹੈ ਜੀ, ਆਪਾਂ ਤਾਂ ਕੁਆਲਿਟੀ ਰੱਖੀ ਹੋਈ ਹੈ ਜੀ।
ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਆ। ਇਹ ਨੌਜਵਾਨ ਆ ਜਿਹੜਾ ਗੱਭਰੂ ਆ ਪੰਜਾਬ ਦਾ, ਤਾਂ ਨੇੜਲਾ ਪਿੰਡ ਦਾ ਬਜੀਦਪੁਰ, ਉਸ ਤੇ ਆ ਕੇ ਇੱਥੇ ਆਪਣੀ ਇੱਕ ਗੱਡੀ ਤਿਆਰ ਕਰਵਾਈ ਹੈ। ਕੁਆਲਿਸ ਗੱਡੀ ਆ, ਬਿਲਕੁਲ ਵੀ ਪਹਿਚਾਣ ਨਹੀਂ ਤੁਸੀਂ ਕਰ ਸਕਦੇ ਕਿ ਗੱਡੀ ਕਿਹੜੀ ਆ। ਦਿੱਖ ਬਿਲਕੁਲ ਟਰੱਕ ਵਰਗਾ, ਮੂਹਰੋਂ ਜਿਹੜਾ ਬੋਨਟ ਵਗੈਰਾ ਬਣਾਇਆ ਹੋਇਆ, ਤਿਆਰ ਕਰਵਾਈ ਆ ਸਾਰੀ ਗੱਡੀ। ਬਹੁਤ ਪੁਰਾਣੀ ਗੱਡੀ ਆ, ਕਿਸੇ ਲਈ ਖੜੀ ਸੀ, ਨਹੀਂ ਤਾਂ ਇਹ ਉੱਥੇ ਹੀ ਪਈ ਖੜੀ ਖੜੀ ਜਾਂ ਤਾਂ ਖੰਡਰ ਬਣ ਜਾਣੀ ਜਾਂ ਫਿਰ ਇਸ ਨੂੰ ਜੰਗਾਲ ਲੱਗ ਜਾਣਾ ਸੀ, ਕਬਾੜ 'ਚ ਜਾਂਦੀ। ਪਰ ਅੱਜ ਇਹ ਇਹ ਸੜਕ ਤੇ ਸ਼ਿੰਗਾਰ ਵੀ ਬਣੀ ਹੋਈ ਹੈ। ਨੌਜਵਾਨ ਨੇ ਆਪਣਾ ਕਾਰੋਬਾਰ ਚਲਾਇਆ ਤੇ ਇਸ ਦੇ ਸਹਾਰੇ ਹੀ ਪਰਿਵਾਰ ਦਾ ਜਿਹੜਾ ਖਰਚਾ ਚੱਲਦਾ ਹੈ। ਦੋਵੇਂ ਭਰਾ ਨੇ ਇਕੱਠੇ ਮਿਲ ਕੇ ਕੰਮ ਕਰਦੇ ਨੇ। ਪੰਜਾਬ ਦੇ ਗੱਭਰੂ ਹੁਣ ਕੰਮ ਕਰਨ ਲੱਗ ਪਏ ਨੇ। ਜਿੱਥੇ ਪੰਜਾਬ ਦੇ ਗੱਭਰੂਆਂ ਨੂੰ ਪਹਿਲਾਂ ਬਦਨਾਮ ਕੀਤਾ ਜਾਂਦਾ ਸੀ ਕਿ ਪੰਜਾਬ ਦੇ ਮੁੰਡੇ ਤਾਂ ਗੇੜੀਆਂ ਮਾਰਨ ਜੋਗੇ ਰਹਿ ਗਏ ਨੇ, ਪਰ ਉਹ ਸਮਾਂ ਬਦਲ ਗਿਆ ਹੈ। ਹੁਣ ਜਿਸ ਤਰ੍ਹਾਂ ਸਮਾਂ ਬਦਲਿਆ ਤਾਂ ਨੌਜਵਾਨਾਂ ਦੇ ਵਿੱਚ ਵੀ ਹੁਣ ਉਸ ਸੋਚ ਨੂੰ ਹੋਰ ਪਾਸੇ ਲਿਜਾਇਆ ਜਾ ਰਿਹਾ, ਆਪਣੇ ਕੰਮ ਹੱਥੀਂ ਕਰ ਰਹੇ ਨੇ, ਆਪਣਾ ਕਾਰੋਬਾਰ ਕਰ ਰਹੇ ਨੇ। ਨੌਜਵਾਨਾਂ ਨੂੰ ਪਤਾ ਕਿ ਜੇਕਰ ਕੋਈ ਨੌਕਰੀ ਕਰਾਂਗੇ ਜਾਂ ਬਾਹਰ ਜਾਵਾਂਗੇ, ਉੱਥੇ ਜਾ ਕੇ ਵੀ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਤਾਂ ਹੁਣ ਜੇਕਰ ਬਾਹਰਲੇ ਲੋਕ ਆ ਕੇ, ਯੂਪੀ ਬਿਹਾਰ ਵਾਲੇ ਜਿਹੜੇ ਪ੍ਰਵਾਸੀ ਨੇ, ਇੱਥੇ ਆ ਕੇ ਸੈੱਟ ਹੋ ਸਕਦੇ ਨੇ, ਆਪਣੇ ਕਾਰੋਬਾਰ ਇੱਥੇ ਸੈੱਟ ਕਰ ਸਕਦੇ ਨੇ। ਤਾਂ ਪੰਜਾਬ ਦੇ ਨੌਜਵਾਨ ਨੌਜਵਾਨ ਵੀ ਅੱਜ ਇੱਥੇ ਪੰਜਾਬ ਦੇ ਵਿੱਚ ਆਪਣਾ ਕਾਰੋਬਾਰ ਆ ਜਿਹੜਾ ਫਾਸਟ ਫੂਡ ਦਾ ਹੋਵੇ ਜਾਂ ਫਿਰ ਕੋਈ ਹੋਰ ਜਿਹੜਾ ਕਾਰੋਬਾਰ ਆ, ਉਹ ਸੈੱਟ ਕਰਨ ਲੱਗ ਪਏ ਨੇ, ਕਿਉਂਕਿ ਪੰਜਾਬ ਦੇ ਵਿੱਚ ਜੇਕਰ ਨੌਜਵਾਨ ਕੰਮ ਕਰਦੇ ਨੇ ਤਾਂ ਪੰਜਾਬੀ ਵੀ ਉਹਨਾਂ ਨੂੰ ਪਹਿਲ ਦਿੰਦੇ ਨੇ ਤਾਂ ਕਿ ਉਹਨਾਂ ਦਾ ਕੰਮ ਸਹੀ ਤਰੀਕੇ ਦੇ ਨਾਲ ਚੱਲ ਸਕੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਪਟਿਆਲਾ।